ਬਠਿੰਡਾ ਤੇ ਉਸ ਦੇ ਆਸ-ਪਾਸ ਦੇ ਇਲਾਕਿਆਂ ਦੇ ਸੱਜਣਾਂ ਲਈ ਖੁਸ਼ਖਬਰੀ ਹੈ ਕਿ ਅ, ਬਠਿੰਡਾ ਦੇ ਵਿੱਚ ਅ, ਅੱਜ ਤੋਂ ਪੰਜਾਬ ਰਾਜ ਦਿਹਾਤੀ ਆਜੀਵਿਕਾ ਮਿਸ਼ਨ ਬਠਿੰਡਾ ਤੇ ਰਾਊਂਡ ਗਲਾਸ ਫਾਊਂਡੇਸ਼ਨ ਮੋਹਾਲੀ ਅ, ਦੇ ਸਹਿਯੋਗ ਦੇ ਨਾਲ ਮੇਲਾ ਜਾਗਦੇ ਜੁਗਨੂੰਆਂ ਦਾ ਅ, ਲਗਾਇਆ ਜਾ ਰਿਹਾ ਹੈ। ਇਸ ਮੇਲੇ ਦਾ ਉਦੇਸ਼ ਹੈ ਕਿ ਅ, ਪੁਸਤਕ ਸੱਭਿਆਚਾਰ ਅਤੇ ਖੇਤੀ ਉਦਮੀਆਂ ਨੂੰ ਉਤਸ਼ਾਹਤ ਕਰਨਾ। ਧਰਤੀ ਪਾਣੀ ਪੌਣ ਬਚਾਈਏ, ਪੁਸ਼ਤਾਂ ਖਾਤਰ ਧਰਮ ਨਿਭਾਈਏ, ਇਸ ਦਾ ਨਾਅਰਾ ਹੈ। ਅ, ਵਿਰਾਸਤ ਪੰਜਾਬ। ਤੇ ਇਹਦਾ ਸਥਾਨ ਰਹੇਗਾ ਜੀ Power House Road, Bathinda bus stand ਦੇ ਨੇੜੇ। ਤੇ ਇਸ ਦੇ ਵਿੱਚ ਅਮ, ਜਿਹੜੀਆਂ ਮੁੱਖ ਖਿੱਚ ਦਾ ਕਾਰਨ ਰਹੇਗਾ ਇਹ ਪੁਰਾਤਨ ਭੋਜਨ, ਤੰਦਰੁਸਤੀ, ਨਾਮੀ ਸਾਹਿਤਕ ਹਸਤੀਆਂ ਨੂੰ ਮਿਲਣ ਦਾ ਸੁਨਹਿਰੀ ਮੌਕਾ ਹੈ। ਤੇ ਇਸ ਦੇ ਵਿੱਚ ਪ੍ਰਦਰਸ਼ਨੀਆਂ ਹੋਣਗੀਆਂ ਜੀ, ਪੁਸਤਕ ਪ੍ਰਦਰਸ਼ਨੀਆਂ ਹੋਣਗੀਆਂ, ਪੁਰਾਤਨ ਖਾਣੇ ਜਿਹਦੇ ਵਿੱਚ ਮੱਕੀ ਦੀ ਰੋਟੀ, ਸਰ੍ਹੋਂ ਦਾ ਸਾਗ, ਕਾੜ੍ਹਨੀ ਦਾ ਦੁੱਧ, ਮਾਲ ਪੂੜੇ, ਖੀਰ, ਮੱਠੀਆਂ, ਗੁਲਗੁਲੇ, ਗੁੜ ਵਾਲੀਆਂ ਸੇਮੀਆਂ, ਦੁੱਧ ਵਾਲੀਆਂ ਸੇਮੀਆਂ, ਖਿਚੜੀ, ਭੱਠੀ ਦੀਆਂ ਖਿੱਲਾਂ, ਭੂਤ ਪਿੰਨੇ, ਅ, ਗੁੜ ਸ਼ੱਕਰ, ਸ਼ਹਿਦ ਅਤੇ ਸ਼ਹਿਦ ਤੋਂ ਬਣੀਆਂ ਹੋਈਆਂ ਵਸਤੂਆਂ, ਖੱਟੀ ਲੱਸੀ, ਮਿੱਠੀ ਲੱਸੀ, ਅੰਮ੍ਰਿਤਸਰੀ ਪਾਪੜ, ਬੜੀਆਂ ਅਤੇ ਮਸਾਲੇ। ਤੇ ਇਹਦੇ ਵਿੱਚ ਖੇਤੀ ਉਤਪਾਦ ਜਿਹੜੇ ਪ੍ਰਦਰਸ਼ਿਤ ਕੀਤੇ ਜਾਣੇ ਆ ਵਿੱਚ ਅ, ਵੱਖ-ਵੱਖ ਪਨੀਰੀਆਂ ਜੀ, ਨਵੀਆਂ ਫਸਲਾਂ ਸੰਬੰਧੀ ਜਾਣਕਾਰੀ ਤੇ ਮੂਲ ਅਨਾਜ ਸੰਬੰਧੀ ਜਾਣਕਾਰੀ, ਜਿਹੜੇ ਸਾਡੇ ਪੁਰਾਤਨ ਅਨਾਜ ਨੇ, ਤੇ ਵਿਰਾਸਤੀ ਸੰਦਾਂ ਦੀਆਂ ਪ੍ਰਦਰਸ਼ਨੀਆਂ ਵੇਖਣ ਨੂੰ ਮਿਲਣਗੀਆਂ, ਅ, ਦਸਤਕਾਰੀ ਅ, ਵਸਤਾਂ। ਤੇ ਇਸ ਦੇ ਨਾਲ ਨਾਲ ਹੀ ਜਿਹੜੇ ਇੱਕ ਸਟੇਜ ਦੇ ਵਿੱਚ ਸਜੀ ਹੁੰਦੀ ਹੈ, ਅ, ਉਸ ਦੇ ਵਿੱਚ ਜਿਹੜੇ ਪ੍ਰੋਗਰਾਮ ਹੋਣਗੇ: ਖੇਤੀ ਸੰਵਾਦ, ਰੂਬਰੂ, ਕਵੀ ਦਰਬਾਰ, ਕਵੀਸ਼ਰੀ, ਮੁਸ਼ਾਇਰਾ, ਨਾਟਕ, ਪੰਜਾਬੀ ਨਾਮੀ ਕਲਾਕਾਰ ਅਤੇ ਨਵੇਂ ਉੱਭਰਦੇ ਕਲਾਕਾਰ ਆਪਣੀ ਕਲਾ ਦਾ ਇਜ਼ਹਾਰ ਕਰਨਗੇ ਤੇ ਦਰਸ਼ਕ ਉਹਦਾ ਆਨੰਦ ਮਾਣਨਗੇ। ਅ, ਸੋ ਨਾਲ ਦੀ ਨਾਲ ਮੈਂ ਜਿਹੜੀਆਂ ਤੁਹਾਨੂੰ ਅਮ, ਇਹਦੇ ਵਿੱਚ ਤਸਵੀਰਾਂ ਵਿਖਾ ਰਿਹਾ, ਇਹ ਪਿਛਲੇ ਮੇਲਿਆਂ ਦੀਆਂ ਝਲਕੀਆਂ, ਤੇ ਯਕੀਨਨ ਇਸ ਵਾਰ ਇਸ ਤੋਂ ਵੀ ਵੱਧ ਕੇ ਹੋਏਗਾ। ਅ, ਇਸ ਦਾ ਜਿਹੜਾ ਸਮਾਂ ਰਹੇਗਾ ਪੰਜ ਦਸੰਬਰ ਤੋਂ ਅ, ਅੱਠ ਦਸੰਬਰ ਤੱਕ, ਯਾਨੀ ਕਿ ਅੱਜ ਤੋਂ ਲੈ ਕੇ ਅੱਠ ਦਸੰਬਰ ਤੱਕ ਅ, ਇਸ ਨੇ ਅ, ਚੱਲਣਾ ਹੈਗਾ। ਔਰ ਇਸ ਦੇ ਵਿੱਚ ਵਧੀਆ ਗੱਲ ਇਹ ਵੀ ਹੈਗੀ ਹੈ ਕਿ ਇੱਕ ਤਾਂ ਛੇ ਤਾਰੀਖ ਦੀ ਅ, ਛੁੱਟੀ ਹੈਗੀ ਹੈ, ਸਰਕਾਰੀ ਮੁਲਾਜ਼ਮ ਤੇ ਅ, ਸਕੂਲੀ ਬੱਚੇ ਇਸ ਦੇ ਵਿੱਚ ਸ਼ਿਰਕਤ ਕਰ ਸਕਦੇ ਹੈ। ਅੱਠ ਤਰੀਕ ਦਾ ਇੱਕ ਦੇ ਵਿੱਚ ਐਤਵਾਰ ਵੀ ਆ ਰਿਹਾ। ਅ, ਸੋ ਜ਼ਰੂਰ ਮਾਣੋ ਜੀ ਇਸ ਮੇਲੇ ਨੂੰ। ਧੰਨਵਾਦ।